ਹਾਂਜੀ ਮੇਰੇ ਦੋਸਤੋ, ਮੈਂ ਤੁਹਾਡਾ ਆਪਣਾ ਆਈ ਔਜਲਾ ਤੇ ਆਪਣਾ ਵੀਰ ਅਜੇ ਔਜਲਾ। ਤੁਹਾਨੂੰ ਪਤਾ ਕਿ ਆਪਣਾ ਬਲੌਗ ਕਿੰਨੇ ਟਾਈਮ ਤੋਂ ਨਹੀਂ ਆਇਆ ਵੀਰੇ। ਗੱਲ ਇਦਾਂ ਹੋਈ ਕਿ ਮੈਂ ਵਿੱਚੇ ਬਿਮਾਰ ਹੋ ਗਿਆ, ਡੇਂਗੂ ਡੂੰਗੂ ਜਿਹਾ ਹੋ ਗਿਆ ਸੀ, ਪਰ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਔਜਲੇ ਹੁਣੀ ਆ ਗਏ ਆ ਤੇ ਹੁਣ ਆਪਾਂ ਬਲੌਗ ਲੱਗੇ ਜੀ ਬਣਾਉਣ। ਆਪਾਂ ਚੱਲੇ ਆ ਜੀ ਟੂਰ। ਕਿੱਥੇ ਚੱਲੇ ਆ? Amritsar GOLDEN TEMPLE ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ Amritsar ਸਾਰੇ ਜਿਹੜੇ ਟੂਰਿਸਟ ਪਲੇਸ ਆ ਉੱਥੇ ਘੁੰਮਾਂਗੇ। ਤੇ ਬਾਕੀ ਆਪਾਂ ਹੁਣ ਜੰਡਿਆਲੇ ਤੱਕ ਆਪਾਂ ਚੱਲੇ ਆ ਆਪਣੀ ਗੱਡੀ ਵਿੱਚ ਤੇ ਆਪਣੇ ਪਿੱਛੇ ਸਾਥੀ ਤਿੰਨ ਪਿੱਛੇ ਬੈਠਾਏ ਆ, ਉਹ ਬੰਦੇ ਲੋ ਕਲਾਸ ਜੀ ਦੇ ਆ, ਇਸ ਲਈ ਹੁਣ ਆਪਾਂ ਫਿਰ ਤੁਹਾਨੂੰ ਸਾਰਾ ਦਿਖਾ ਲਾਂਗੇ।
ਚੌੜੇ ਹਾਥੀ ਚ ਆਈ ਵੀਆਈਪੀ ਆ।
ਬਲੌਗ ਮਿਸ ਨਾ ਕਰਿਓ। ਆ ਤੇ ਆ ਇਹਨੂੰ ਘੈਂਟ ਆ ਵੀਰੇ, ਤੇ ਚੈਨਲ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ, ਲਾਈਕ ਕਮੈਂਟ ਸ਼ੇਅਰ ਕਰ ਲਓ ਜੀ। ਓਕੇ, ਆਪਣੀ ਗੱਡੀ ਫਿਰ ਆਪਣੀ ਜੰਡਿਆਲੇ ਵਾਪਸ ਲੈ ਕੇ ਆਣੀ। ਉਹ ਡਰਾਈਵਰ ਆਪਣਾ ਉਹ ਜਾਮਣ ਦੀ ਉਤਰਨਾ ਕਰਦੀਆਂ ਆਵਾਜ਼ਾਂ ਮਾਰਨ ਲੱਗੇ, ਲੇਟ ਹੋ ਜਾਣਾ। ਤੇ ਉਹ ਆਪਣਾ ਅਸੀਂ ਫਗਵਾੜੇ ਤੱਕ ਬੱਸ ਚ ਆਏ, ਭਾਜੀ ਸਾਨੂੰ ਕਹਿੰਦਾ ਬੱਸ ਦੇ ਸ਼ੀਸ਼ੇ ਬੰਦ ਕਰਕੇ ਜਾਇਓ। ਅਸੀਂ ਸ਼ੀਸ਼ੇ ਬੰਦ ਕਰਦੇ ਆ, ਕਰੋ ਜੀ ਯਾਰ ਬੰਦ। ਭਾਜੀ ਕਹਿੰਦਾ ਹੈਲਪ ਕਰ ਦਿਓ ਇੰਨੀ ਕੁ। ਭਾਜੀ ਕੰਡਕਟਰ ਰਾਹ 'ਚ ਹੀ ਉਤਰ ਗਏ।
ਭਾਈ ਕਹਿੰਦਾ ਮੇਰਾ ਕੰਡਕਟਰ ਦੌੜ ਗਿਆ ਭਾਜੀ ਦਾ।
ਆਹੋ, ਰਾਹ 'ਚ ਹੀ ਦੌੜ ਗਏ ਉਤਰ ਕੇ। ਹੁਣ ਅਸੀਂ ਸ਼ੀਸ਼ੇ ਬੰਦ ਕਰਕੇ ਹੁਣ ਅਸੀਂ ਫਗਵਾੜੇ ਉਤਰ ਗਏ ਆ।
ਯਾ ਆਸ਼ੂ ਬ్రో, ਬੌਬੀ, ਸਚਨ, ਸਾਹਿਲ ਤੇ ਮੈਂ ਅਜੇ।
ਵੀਰਿਓ, ਆਪਾਂ ਚੱਲੇ Amritsar ਨੂੰ ਤੇ ਫਗਵਾੜੇ ਬੱਸ ਸਟੈਂਡ ਪਹੁੰਚ ਗਏ ਆਪਣਾ ਵੀਡੀਓ, ਕਿਉਂਕਿ ਬਹੁਤ ਟਾਈਮ ਬਾਅਦ ਆਪਾਂ ਬਲੌਗ ਪਾਇਆ ਤਾਂ ਆਪਾਂ ਐਦੀ ਰਹਿੰਦੀ ਖੁੰਦੀ ਕਸਰ ਸਾਰੀ ਕੱਢ ਦਾਂਗੇ।
ਪਿੱਛੇ ਵੀ ਦੇਖ ਬਾਬਾ। ਆਏ ਆ, ਭੁੱਖ ਲੱਗ ਗਈ ਆ ਤੇ ਆਸ਼ੂ ਨੂੰ।
ਸੀਟ ਨਹੀਂ 10 ਕੇ 2।
ਬਾਏ। ਪਹਿਲੇ ਹੀ ਆਪਾਂ ਸਟੇ ਕੀਤਾ ਤੇ ਇੱਥੋਂ ਆਪਾਂ ਸਮੋਸੇ ਖਾਵਾਂਗੇ। ਬਹੁਤ ਹੀ ਵਧੀਆ ਲੱਗਾ ਭਾਜੀ ਰਾਜ ਸਟਾਲ ਆਪਾਂ ਨੂੰ।
ਭਾਈ ਨਾਲ ਗੱਲ ਕਰਾ ਦੇ ਯਾਰ।
5 ਰੁਪਏ ਦੇ 2, ਸੌਰੀ 10 ਰੁਪਏ ਦੇ 2, ਸੌਰੀ ਬ్రో।
ਭਾਈ ਪੰਜਾਂ ਦੇ ਦੋ ਕਿ ਦਸਾਂ ਦੇ?
10 के 2 क्या हो?
ਦਸਾਂ ਦੇ ਦੋ।
ਭਾਈ ਆਪਣੇ ਬਣਾਏ ਹੈ, ਕਿਸਕੇ ਹੈ?
ਅਭੀ ਟੇਸਟ ਕਰਤੇ ਹੈਂ।
हम ही बना।
ਵਾਓ, ਫਗਵਾੜਾ ਬੱਸ ਸਟੈਂਡ ਦੇ ਪਿੱਛੇ ਰੇਲਵੇ ਸਟੇਸ਼ਨ ਦੇ ਮੂਹਰੇ ਆ ਜਾਇਓ ਜੀ।
ਆਓ ਜੀ, ਆਪਾਂ ਪਹੁੰਚ ਗਏ ਫਗਵਾੜੇ ਰੇਲਵੇ ਸਟੇਸ਼ਨ ਤੇ। ਫੋਟੋ ਸ਼ੂਟ ਹੁੰਦਾ ਪਿਆ। ਰੇਲ ਗੱਡੀ ਦੇਖ ਕੇ ਡਰ ਗਿਆ ਆਸ਼ੂ, ਡਰ ਲੱਗਦਾ। ਬੰਦਾ ਪਿੱਛੇ ਰਹਿ ਗਿਆ ਸੀਗਾ, ਇਹਦੇ ਕਰਕੇ ਹੀ ਖੜੇ ਆ।
ਇਹ ਗਵਾਚ ਗਿਆ ਹੈਗਾ, ਇਹ ਭੁੱਲ ਗਿਆ ਜੰਡਿਆਲੇ।
1 ਘੰਟਾ ਹੋ ਵਿਚਾਰਾ ਰੋਣ ਲੱਗ ਪਿਆ ਸੀ, ਲੇਟ ਹੋ ਗਿਆ ਵੀ ਘਰੇ ਰੋਂਦਾ ਸੀ, ਪਤਾ ਨਹੀਂ ਕਿੱਦਾਂ ਇੰਨੀ ਜਲਦੀ ਤਿਆਰ ਹੋ ਕੇ ਆ ਗਿਆ।
ਹੁਣ ਇਹਦੇ ਕਰਕੇ ਹਟ ਕੇ ਖੜੇ ਆ, ਇੱਕ ਟ੍ਰੇਨ ਲੰਘ ਗਈ ਆ।
ਰੇਲਵੇ ਸਟੇਸ਼ਨ ਖੜੀਆਂ, ਟਿਕਟਾਂ ਲੈ ਲਈਆਂ ਤੇ ਆਪਾਂ ਚੱਲੇ Amritsar ਮੱਥਾ ਟੇਕਣ।
ਆਪਣੀ ਆ ਗਈ ਆ, ਰੋਕੀ ਨਹੀਂ ਭਾਰੂ ਨਹੀਂ ਰੋਕੀ ਨਹੀਂ ਟ੍ਰੇਨ। ਪਿਛਲੇ ਡੱਬੇ 'ਚ ਕਹਿੰਦੇ ਬਹਿ ਜਾਓ, ਬਹਿਣਾ ਤਾਂ ਇਹਦੇ ਲਾਇਕ ਹੈ ਨਹੀਂ, ਉਹ ਤਾਂ ਜਿਹਨਾਂ ਨੂੰ ਚੜਾ ਤਾਂ ਲਿਆ।
ਸਤਿ ਸ੍ਰੀ ਅਕਾਲ ਦੋਸਤੋ। ਹਾਂਜੀ, ਕੀ ਹਾਲ ਚਾਲ ਦੋਸਤੋ?
ਕਿਆ ਬਾਤ ਹੈ। ਟ੍ਰੇਨ 'ਚ ਅਸੀਂ ਜਾਂਦੇ ਪਏ ਆ ਤੇ ਮੈਂ ਰੋਹਿਤ ਕਹਿੰਦਾ ਟ੍ਰੇਨ ਪੁੱਠੀ ਜਾਂਦੀ ਹੈ।
ਹਾਂਜੀ ਹਾਂਜੀ ਜੀ ਹਾਂਜੀ। ਯਾਰ ਉਹ ਪੁੱਠੀ ਚੱਲਦੀ ਆ, ਇਹ ਰਿਵਰਸ ਪਾਇਆ ਇਹਨੇ।
ਠੰਡੀ ਠੰਡੀ ਹਵਾ ਚੱਲਦੀ ਆ, ਮੀਂਹ ਪਿਆ ਆ। ਬਿਆਸ ਰੇਲਵੇ ਸਟੇਸ਼ਨ ਤੇ, ਕਿਉਂਕਿ ਆਪਣਾ ਗੁਰੀ ਪਿੱਛੇ ਰਹਿ ਗਿਆ ਸੀ।
ਇਤਨੀ ਖੁਸ਼ੀ
ਖੋਏ ਵਾਲੀ ਕੁਲਫੀ, दूध ਵਾਲੀ ਕੁਲਫੀ।
ਹੋਰ ਮਾਮਾ
5 5।
ਰਾਤ ਦੇ 9:45 ਹੋ ਗਏ ਆ, ਆਪਾਂ Amritsar ਏਅਰਪੋਰਟ ਤੇ ਪਹੁੰਚ ਗਏ ਆ।
ਸਵੇਰੇ ਕੋਹ ਨਹੀਂ ਖਾਦਾ ਤੇ ਪਟਿਆਲੇ ਨਾਨ ਖਾਦੇ ਸੀ, ਬਾਅਦ ਚ 12 ਵਜੇ ਦੋ ਕੁ ਬਰਗਰ
ਬੋਬੀ, ਰੋਹਿਤ, ਸਾਹਿਲ, ਆਸ਼ੂ ਤੇ ਆਪਣਾ ਗੁਰਪ੍ਰੀਤ ਤਾਂ ਸਚਿਨ ਉਹ ਘੁੰਮਦੇ ਘੁੰਮਦੇ ਪਿੱਛੇ ਚੱਲ ਗਏ ਸੀ ਤੇ ਆਟੋ ਲੈ ਲਈ। ਪਿੱਛੇ ਚੱਲ, ਪਿੱਛੇ
ਯਾਰ ਅਗਲੇ ਜਾ ਜੀ।
ਸਾਲਾ ਬੈਗ ਵੀ ਨਹੀਂ ਭੈਣ ਚੋਦ।
ਸਾਡਾ ਬਾਈ Amritsar ਫ੍ਰੀ ਸੇਵਾ। ਅੰਮ੍ਰਿਤ ਰੂਮ ਲੈ ਲਿਆ
ਖੁਸ਼ ਨੇ ਮੁੰਡੇ, ਬਹੁਤ ਖੁਸ਼ ਅੱਜ ਪਹਿਲੀ ਵਾਰ ਰੂਮ ਲਿਆ ਇਹਨਾਂ ਨੇ।
ਤੇ ਹੁਣ ਆਪਾਂ ਖਾਣਾ ਖਾ ਕੇ ਆਉਂਦੇ ਵਾਪਸ। ਲੋਕ ਲਾ ਦੇ, ਆਪਣਾ ਸਮਾਨ ਬਹੁਤ ਪਿਆ ਬੋਬੀ, ਲੋਕ ਲਾ ਦੇ, ਚੱਲ ਲੱਗ ਜਾਣਾ ਆਪੇ ਉੱਧਰ। ਖਾਣਾ ਖਾ ਕੇ ਚੱਲਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਵੀਰੋ ਸਾਰਿਆਂ ਨੂੰ। ਤੇ ਆਪਾਂ ਹੁਣ ਸਵੇਰੇ ਸਵੇਰੇ ਉੱਠ ਕੇ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਚੱਲੇ ਆਂ ਜੀ।
ਪਰ ਰੈਡੀ ਹੋ ਕੇ ਚੱਲੇ ਮੱਥਾ ਟੇਕਣ। ਮੈਂ, ਗੁਰੀ, ਸਚਿਨ, ਬੋਬੀ ਤੇ ਬਾਕੀ ਮੱਥਾ ਟੇਕ ਕੇ ਚੱਲ ਗਏ, ਆਪਾਂ ਥੋੜਾ ਲੇਟ ਹੋ ਗਏ।
ਉਹ ਪੈਂਦਾ ਮੇਰੇ ਮੁੜ ਕੇ।
ਹੋ ਜੀ, ਮੱਥਾ ਟੇਕ ਕੇ ਲੰਗਰ ਛਕ ਕੇ ਤੇ ਹੁਣ ਚੱਲੀਏ ਘਰ ਨੂੰ। ਰੂਮ 'ਚ ਜੋੜੇ ਲੈ ਕੇ ਵਾਪਸ ਹੋਟਲ 'ਚ, ਆਪਣੇ ਹੋਟਲ ਆਪਣੀ ਹੁਣ ਆਹ ਤਾਂ ਬੈਠੇ ਇਹਦਾ ਰੂਮ ਨੂੰ ਆ ਬੰਦੇ ਦਾ ਬਹੁਤ ਰਹਿਣ ਨੂੰ ਦਿਲ ਕਰਦਾ ਸੀ ਤੇ ਅਸੀਂ ਚੱਲੇ ਕਰਨ ਨੂੰ। ਆਸ਼ੂ ਆਜੋ, ਬੈਗ ਬੂਗ ਚੱਕ ਲਿਓ ਆਪਣਾ ਚਾਰਜ ਚੂਰਜ। ਕਾ ਗੁਰੀ, ਤੁਸੀਂ ਰੈਟੋ ਰੂਮ 'ਚ, ਅਸੀਂ ਚੱਲਦੇ ਆਂ।
ਚੱਲ ਠੀਕ ਆ।
ਗੁਰੀ ਸਾਨੂੰ ਜੀ ਥੱਲੇ ਛੱਡਣ ਚੱਲੇ ਨੀਚੇ ਬੱਸ ਸਟੈਂਡ। ਓਕੇ ਭਾਜੀ, ਸ਼ੁਕਰੀਆ। ਆ ਗਏ Amritsar ਏਅਰਪੋਰਟ। ਏਅਰਪੋਰਟ ਕਹਿੰਦੇ ਬੱਸ ਸਟੈਂਡ। ਘੰਟਾ ਹੋ ਗਿਆ ਏਸੀ ਬੱਸ ਉਡੀਕਦੇ ਸੀ, ਹੁਣ ਹੀਟਰ ਵਾਲੀ ਬੱਸ ਬਹਿ ਕੇ ਚੱਲੇ।
ਏਸੀ ਲੱਗੇ ਯਾਰ, ਬਹੁਤ ਏਸੀ ਲੱਗੇ ਜਾਲੀਆਂ ਚ। ਉੱਤਰ ਜਾ। ਆ ਗਿਆ ਗਾਣੇ ਤੇ। ਇਹ ਜਲ ਦੀ ਸੇਵਾ ਬਾਬੇ ਦੀ। ਫਾਈਨਲੀ ਬਹੁਤ ਸਾਰੇ ਪਿਆਸੇ ਤੇ।
ਜਡਾਲਾ।
ਅੰਮ੍ਰਿਤਸਰੋਂ ਜੰਡਿਆਲੇ ਤੱਕ ਸਫ਼ਰ ਕਰਦੇ ਹੋਏ ਆਸ਼ੂ ਨਹੀਂ ਥੱਕ ਗਏ।
ਮੈਂ ਤਾਂ ਸੁੱਤਾ ਹੀ ਰਿਹਾ।
ਆਹ ਦੇ ਆਏ। ਕਿੱਦਾਂ ਰਿਹਾ ਤੁਹਾਡਾ ਸਫ਼ਰ?
ਕੌਣ ਹੈ?
ਜਾਏ ਬਹੁਤ ਸੋਹਣਾ ਲੱਗਾ।